ਇਹ ਲੋਐਸਟ ਟੈਂਪਰੇਚਰ ਸਿੰਸ ਉੱਨੀ ਸੌ ਸੱਤਰ ਅਸੀਂ ਅੱਜ ਰਿਕਾਰਡ ਕੀਤਾ। ਤਾਂ ਅੱਜ ਦਾ ਜੋ ਮੈਕਸਿਮਮ ਟੈਂਪਰੇਚਰ ਦਸ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਸਤਾਰਾਂ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਹੈ। ਸੋ ਲਗਭਗ ਸੱਤ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਅੱਜ ਡੇ ਟਾਈਮ ਟੈਂਪਰੇਚਰ ਨੀਚੇ ਰਿਕਾਰਡ ਕੀਤਾ ਗਿਆ। ਔਰ ਜੇ ਅਸੀਂ ਨਾਈਟ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਅੱਠ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਨਾਈਟ ਟਾਈਮ ਟੈਂਪਰੇਚਰ ਪੰਜ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਦੋ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਚੱਲ ਰਿਹਾ ਹੈਗਾ। ਹੁਣ ਅੱਜ ਜਿਹੜਾ red alert dense to very dense fog the I M D ਵੱਲੋਂ ਹੈ ਔਰ ਆਉਣ ਵਾਲੇ ਤਿੰਨ ਚਾਰ ਦਿਨ ਜਿਹੜਾ ਔਰੇਂਜ ਅਲਰਟ I M D ਵੱਲੋਂ ਜਾਰੀ ਕੀਤਾ ਗਿਆ ਹੈ। ਔਰ ਜਿਹੜੇ ਕਮਿੰਗ ਤਿੰਨ ਚਾਰ ਡੇਜ਼ ਨੇ, ਇਹਨਾਂ ਦੇ ਵਿੱਚ ਵੀ dense to very dense fog Punjab ਦੇ ਵਿੱਚ ਕਾਫੀ ਥਾਵਾਂ ਤੇ ਹੋ ਸਕਦੀ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸਭ ਤੋਂ ਪਹਿਲਾਂ Ludhiana Live ਦੇ ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਦੋਸਤੋ, ਜਿਸ ਤਰ੍ਹਾਂ ਹੀ ਦੋ ਹਜ਼ਾਰ ਚੌਵੀ ਚੜ੍ਹਿਆ, ਉਸੇ ਟਾਈਮ ਹੀ ਮੌਸਮ ਨੇ ਆਪਣਾ ਇੱਕ ਰਿਕਾਰਡ ਤਿਆਰ ਕੀਤਾ ਹੈ। ਤੁਹਾਨੂੰ ਦੱਸਦਾ ਕਿ ਮੌਸਮ ਦੇ ਵਿੱਚ ਪਹਿਲੀ ਵਾਰ ਇੱਦਾਂ ਦੇਖਣ ਨੂੰ ਮਿਲ ਰਿਹਾ ਇੱਕ ਜਨਵਰੀ ਦੇ ਦਿਨ ਕਿ ਪੰਜਾਹ ਸਾਲ ਬਾਅਦ, ਜੀ ਹਾਂ, ਦਸ ਨਹੀਂ, ਵੀਹ ਨਹੀਂ, ਤੀਹ ਨਹੀਂ, ਪੂਰੇ ਪੰਜਾਹ ਸਾਲ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਮੌਸਮ ਨੇ ਇੱਕ ਰਿਕਾਰਡ ਕਾਇਮ ਕੀਤਾ ਅੱਜ ਦੀ ਤਾਰੀਖ ਦੇ ਵਿੱਚ। ਉਹ ਇਹ ਕੀਤਾ ਕਿ ਸਭ ਤੋਂ ਜ਼ਿਆਦਾ ਠੰਡ ਜਿਹੜੀ ਕਹਿ ਸਕਦੇ ਹੋ ਕਿ ਅੱਜ ਦੇ ਦਿਨ ਹੈਗੀ। ਤੁਹਾਨੂੰ ਦੱਸ ਦੇਵਾਂ ਕਿ ਤਕਰੀਬਨ ਦਸ ਪੁਆਇੰਟ ਚਾਰ ਡਿਗਰੀ ਜਿਹੜਾ ਵੈ ਅੱਜ ਦਾ ਤਾਪਮਾਨ ਹੈਗਾ, ਜੋ ਕਿ ਉੱਨੀ ਸੌ ਸੱਤਰ ਤੋਂ ਬਾਅਦ, ਜੀ ਹਾਂ, ਉੱਨੀ ਸੌ ਸੱਤਰ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਅੱਜ ਦੇਖਣ ਨੂੰ ਮਿਲ ਰਿਹਾ ਹੈਗਾ ਵਾ। ਤੋ ਇਸ ਦੇ ਉੱਪਰ ਚਰਚਾ ਕਰਦੇ ਹਾਂ, ਜਾਣਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਤਾਪਮਾਨ ਕਿੱਦਾਂ ਦਾ ਰਹੇਗਾ, ਕਿਉਂਕਿ ਕੱਲ੍ਹ ਦਾ ਵੀ ਤੁਸੀਂ ਨਵਾਂ ਸਾਲ ਅਗਰ ਦੇਖਿਆ ਹੋਏਗਾ, ਤਕਰੀਬਨ ਚਾਰ ਤੋਂ ਪੰਜ ਵਜੇ ਤੁਹਾਨੂੰ ਇੱਦਾਂ ਲੱਗ ਰਿਹਾ ਕਿਉਂਕਿ ਥ੍ਰੀ ਫੋਰ ਲੇਅਰਸ ਅਸੀਂ ਪਾਈਆਂ ਹੋਈਆਂ ਨੇ, ਫਿਰ ਵੀ ਜਿਹੜਾ ਠੰਡ ਹੈ ਘੱਟ ਨਹੀਂ ਰਹੇ, ਲੇਕਿਨ ਤਕਰੀਬਨ ਅੱਠ ਤੋਂ ਨੌ ਵਜੇ ਦੇ ਕਰੀਬ ਜਾ ਕੇ ਇੱਕ ਵਾਰੀ ਨਾਰਮਲ ਮੌਸਮ ਹੋ ਗਿਆ। ਇੱਦਾਂ ਦੀ ਵੈਰਾਈਟੀ ਜਿਹੜੀ ਹੈ, ਵੇਰੀਏਸ਼ਨ ਜਿਹੜਾ ਮੌਸਮ ਦੇ ਵਿੱਚ ਕਿੱਦਾਂ ਦੇਖਣ ਨੂੰ ਮਿਲ ਰਿਹਾ। ਸੋ ਗੱਲ ਕਰਦਾ ਮੈਂ ਪਵਨੀਤ ਕੌਰ ਕਿੰਗਰਾ ਜੀ ਨਾਲ। ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਤੁਹਾਡਾ Ludhiana Live ਤੇ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ, ਸਾਰੇ ਦਰਸ਼ਕਾਂ ਨੂੰ ਵੀ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ।
ਸੋ ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇਹ ਰਿਕਾਰਡ ਮੌਸਮ ਨੇ ਆਪਣਾ ਰਿਕਾਰਡ ਆਪ ਹੀ ਤੋੜਿਆ ਕਿ ਉੱਨੀ ਸੌ ਸੱਤਰ ਤੋਂ ਬਾਅਦ ਦੋ ਹਜ਼ਾਰ ਤੇਈ, ਇੰਨਾ ਲੰਬਾ ਸਮਾਂ ਇੱਕ ਜਨਵਰੀ ਦੇ ਦੇ ਵਿੱਚ ਤਰੀਕ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਇਹਨੂੰ?
ਅ, ਬਿਲਕੁਲ ਜੀ, ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਅੱਜ ਦਾ ਜੋ ਮੈਕਸਿਮਮ ਟੈਂਪਰੇਚਰ ਦਸ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਸਤਾਰਾਂ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਹੈ। ਸੋ ਲਗਭਗ ਸੱਤ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਅੱਜ ਡੇ ਟਾਈਮ ਟੈਂਪਰੇਚਰ ਨੀਚੇ ਰਿਕਾਰਡ ਕੀਤਾ ਗਿਆ। ਔਰ ਸਾਡੇ ਕੋਲ ਜੋ ਡਾਟਾ ਰਿਕਾਰਡਸ ਉੱਨੀ ਸੌ ਸੱਤਰ ਤੋਂ ਲੈ ਕੇ ਨੇ, ਉਦੋਂ ਤੋਂ ਵੀ ਅਸੀਂ ਦੇਖ ਰਹੇ ਹਾਂ ਕਿ ਹੁਣ ਤੱਕ ਇੱਕ ਜਨਵਰੀ ਨੂੰ ਕਦੇ ਵੀ ਟੈਂਪਰੇਚਰ ਜਿਹੜਾ ਡੇ ਟਾਈਮ ਇੰਨਾ ਘੱਟ ਨਹੀਂ ਹੋਇਆ। ਸੋ ਇਹ ਲੋਐਸਟ ਟੈਂਪਰੇਚਰ ਸਿੰਸ ਉੱਨੀ ਸੌ ਸੱਤਰ ਅਸੀਂ ਅੱਜ ਰਿਕਾਰਡ ਕੀਤਾ। ਔਰ ਜੇ ਅਸੀਂ ਨਾਈਟ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਅੱਠ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਨਾਈਟ ਟਾਈਮ ਟੈਂਪਰੇਚਰ ਪੰਜ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਦੋ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਚੱਲ ਰਿਹਾ ਹੈਗਾ। ਸੋ ਅਸੀਂ ਦੇਖ ਰਹੇ ਹਾਂ ਕਿ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਉਹ ਕਾਫੀ ਅੱਜ ਕੱਲ੍ਹ ਚੱਲ ਰਹੀਆਂ ਨੇ।
ਸੋ ਮੈਮ, ਜਿਸ ਤਰ੍ਹਾਂ ਕਿ ਅਸੀਂ ਉਨੱਤੀ ਦੀ ਲਾਸਟ ਇੰਟਰਵਿਊ ਕੀਤੀ ਸੀ ਲਾਸਟ ਈਅਰ ਦੇ ਵਿੱਚ, ਤੇ ਉਦੋਂ ਤੁਸੀਂ ਦੱਸਿਆ ਸੀਗਾ ਕਿ ਜਿਹੜਾ ਉਨੱਤੀ ਤਰੀਕ ਹੈ ਰੈੱਡ ਅਲਰਟ ਹੈ, ਤੀਹ ਤੇ ਇਕੱਤੀ ਜਿਹੜੀ ਔਰੇਂਜ ਅਲਰਟ ਚੱਲ ਰਿਹਾ, ਔਰ ਅਗਰ ਅੱਜ ਤਰੀਕ ਗੱਲ ਕੀਤੀ ਸੀ ਯੈਲੋ ਅਲਰਟ ਹੈ, ਤੇ ਮੈਂ ਇਸ ਟਾਈਮ ਅਸੀਂ ਪ੍ਰੈਜ਼ੈਂਟਲੀ ਯੈਲੋ ਅਲਰਟ ਤੇ ਖੜੇ ਹੋਏ ਹਾਂ ਜੀ ਅੱਜ ਦੇ ਮੌਸਮ ਦੇ ਵਿੱਚ।
ਨਹੀਂ ਜੀ, ਉਹ ਨੈਕਸਟ ਡੇ ਜਦੋਂ ਅਪਡੇਟ ਹੋਈ ਆ ਜਿਹੜੀ, ਉਹ ਫੇਰ ਉਹਦੇ 'ਚ ਕੁਝ ਚੇਂਜਸ ਹੋਈਆਂ ਸੀ।
ਹਾਂਜੀ,
ਸੋ ਹੁਣ ਅੱਜ ਜਿਹੜਾ red alert dense to very dense fog the I M D ਵੱਲੋਂ ਹੈ ਔਰ ਆਉਣ ਵਾਲੇ ਤਿੰਨ ਚਾਰ ਦਿਨ ਜਿਹੜਾ ਔਰੇਂਜ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਹੈ ਔਰ ਜਿਹੜੇ ਕਮਿੰਗ ਤਿੰਨ ਚਾਰ ਡੇਜ਼ ਨੇ, ਇਹਨਾਂ ਦੇ ਵਿੱਚ ਵੀ dense to very dense fog Punjab ਦੇ ਵਿੱਚ ਕਾਫੀ ਥਾਵਾਂ ਤੇ ਹੋ ਸਕਦੀ ਹੈ ਔਰ ਕੋਲਡ ਡੇ ਕੰਡੀਸ਼ਨਸ ਜੋ ਅੱਜ ਕੱਲ੍ਹ ਚੱਲ ਰਹੀਆਂ ਨੇ, ਇਹੀ ਕੰਟੀਨਿਊ ਕਰਨ ਦੀ ਜਿਹੜੀ ਪ੍ਰੈਡਿਕਸ਼ਨ ਹੈ।
ਮਤਲਬ ਕਿ ਹੁਣ ਮਤਲਬ ਸ਼ਿਮਲਾ ਵਰਗਾ ਜਿਹੜਾ ਮੌਸਮ ਹੈ ਲੁਧਿਆਣੇ 'ਚ ਹੀ ਰਹੇਗਾ ਹੁਣ, ਇਸ ਤੋਂ ਆਪਾਂ ਛੁਟਕਾਰਾ ਜਲਦੀ ਮਿਲਣਾ ਆਸਾਨ ਨਹੀਂ ਹੈਗਾ।
ਬਿਲਕੁਲ ਜੀ, coming four to five days at least ਜ਼ਰੂਰ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਉਹ ਪ੍ਰੀਵੇਲ ਕਰਨ ਦੀ ਪ੍ਰੈਡਿਕਸ਼ਨ ਹੈ।
ਔਰ ਤਾਪਮਾਨ ਜਿਹੜਾ ਰਿਕਾਰਡ ਅੱਜ ਨੀਚੇ ਦਾ ਗਿਆ ਹੀ ਗਿਆ ਇੱਕ ਜਨਵਰੀ ਦਾ, ਸੋ ਅਪਕਮਿੰਗ ਡੇਜ਼ ਦੇ ਵਿੱਚ ਕਿੱਦਾਂ ਦੇਖਦੇ ਹੋ?
ਕਮਿੰਗ ਡੇਜ਼ ਦੇ ਵਿੱਚ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਐਕਸਪੈਕਟ ਨਹੀਂ ਕਰ ਰਹੇ ਜੀ। ਆਲਮੋਸਟ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਜਿਹੜੀਆਂ ਆਉਣ ਵਾਲੇ ਚਾਰ ਪੰਜ ਦਿਨ ਰਹਿਣ ਦੀ ਪ੍ਰੈਡਿਕਸ਼ਨ ਹੈ।
ਔਰ ਧੁੰਦ ਮੈਡਮ?
ਧੁੰਦ ਵੀ dense to very dense fog ਕਾਫੀ ਥਾਵਾਂ ਤੇ ਹੋ ਸਕਦੀ ਹੈ ਜੀ। ਧੁੰਦ ਵਾਸਤੇ ਹੀ ਅੱਜ ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ ਔਰ ਆਉਣ ਵਾਲੇ ਤਿੰਨ ਚਾਰ ਦਿਨ ਔਰੇਂਜ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਹੈ।
ਅੱਛਾ ਮੈਮ, ਕਿਹਾ ਜਾਂਦਾ ਕਿ ਇਹ ਤਾਂ ਜਾਂ ਤੇ ਬਾਰਿਸ਼ ਆਉਣ 'ਤੇ ਇੱਕਦਮ ਕਹਿ ਲਓ ਕਿ ਸਰਦੀ ਜਿਹੜੀ ਸੁੱਕੀ ਠੰਡ ਜਿਹਨੂੰ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਸੁੱਕੀ ਠੰਡ ਚੱਲ ਰਹੀ ਹੈ ਜਾਂ ਬੰਦੇ ਜ਼ਿਆਦਾ ਬਿਮਾਰ ਹੋ ਰਹੇ ਨੇ, ਕਿ ਬਾਰਿਸ਼ ਆਉਣ ਦੇ ਨਾਲ ਇਹ ਚੀਜ਼ਾਂ ਨਾਰਮਲ ਹੋ ਜਾਂਦੀਆਂ ਜਾਂ ਕਿਉਂਕਿ ਕ- ਦੇਖਿਆ ਜਾਂਦਾ ਕਿ ਬਾਰਿਸ਼ ਤੋਂ ਅਗਲੇ ਦਿਨ ਹੀ ਬਹੁਤ ਜ਼ਿਆਦਾ ਸੰਘਣੀ ਧੁੰਦ ਹੋ ਜਾਂਦੀ ਹੈ, ਇੱਥੋਂ ਹੀ ਥੋੜ੍ਹਾ ਜਿਹਾ ਅੱਗੇ ਵੀ ਨਜ਼ਰ ਨਹੀਂ ਆਉਂਦਾ ਕਿ ਅੱਗੇ ਕੌਣ ਖੜ੍ਹਾ ਹੋਇਆ। ਉਸ ਤੋਂ ਬਾਅਦ ਕੀ ਠੰਡ ਘਟਦੀ ਹੈ ਜਾਂ ਵਧਦੀ ਹੈ ਬਾਰਿਸ਼ ਆਉਂਦੀ ਹੈ ਇਸ ਮੌਸਮ ਵਿੱਚ?
ਬੇਸਿਕਲੀ ਜਦੋਂ ਬਾਰਿਸ਼ ਹੁੰਦੀ ਹੈ ਜੀ, ਉਦੋਂ ਮੋਇਸਚਰ ਦਾ ਅਮਾਊਂਟ ਵੱਧ ਜਾਂਦਾ, ਕਿਉਂਕਿ ਫੌਗ ਵਾਸਤੇ ਮੋਇਸਚਰ ਦੀ ਰਿਕੁਆਇਰਮੈਂਟ ਬਹੁਤ ਹੁੰਦੀ ਹੈ। ਐਡੀਕੁਏਟ ਮੋਇਸਚਰ ਹੋਵੇ ਤਾਂ ਹੀ ਫੌਗ ਹੁੰਦੀ ਹੈ। ਸੋ ਜਦੋਂ ਵੀ ਬਾਰਿਸ਼ ਹੁੰਦੀ ਹੈ ਸਰਦੀਆਂ ਦੇ ਵਿੱਚ, ਉਹਦੇ ਤੋਂ ਕਿਉਂਕਿ ਉਦੋਂ ਇੱਕਦਮ ਜਿਹੜਾ ਮੋਇਸਚਰ ਵੱਧ ਜਾਂਦਾ, ਤੋ ਬਾਰਿਸ਼ ਦੇ ਬਾਅਦ ਜਿਹੜੀ ਡੈਂਸ ਫੌਗ ਤਾਂ ਕਰਕੇ ਜ਼ਰੂਰ ਆਬਜ਼ਰਵ ਕੀਤੀ ਜਾਂਦੀ ਹੈ।
ਤਾਂ ਕੀਤੀ ਜਾਂਦੀ ਹੈ। ਤੇ ਅਗਰ ਗੱਲ ਕਰੀਏ ਹੁਣ ਫਸਲਾਂ ਬਾਰੇ, ਕਿਸਾਨਾਂ ਲਈ ਇਹ ਮੌਸਮ ਕਿੱਦਾਂ ਦੇਖਦੇ ਹੋ?
ਜੇ ਅਸੀਂ ਰੱਬੀ ਕ੍ਰੌਪਸ ਦੀ ਗੱਲ ਕਰੀਏ ਜੀ, ਰੱਬੀ ਕ੍ਰੌਪਸ ਨੂੰ ਜਿਹੜੀਆਂ ਕੂਲ ਵੈਦਰ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ, ਕਿਉਂਕਿ ਉਹ ਵਿੰਟਰ ਸੀਜ਼ਨ ਕ੍ਰੌਪਸ ਹੀ ਨੇ ਸਾਰੀਆਂ। ਸੋ ਹਲੇ ਤੱਕ ਜਿਹੜਾ ਕੋਈ ਇਹਦਾ ਨੈਗੇਟਿਵ ਇਫੈਕਟ ਨਹੀਂ ਹੈਗਾ। ਜਦੋਂ ਨਾਈਟ ਟਾਈਮ ਟੈਂਪਰੇਚਰ ਬਹੁਤ ਨੀਚੇ ਚਲੇ ਜਾਂਦਾ, ਚਾਰ ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਚਲੇ ਜਾਂਦਾ, ਜਦੋਂ ਫਰੋਸਟ ਹੋ ਜਾਂਦਾ, ਉਹ ਜ਼ਰੂਰ ਨੁਕਸਾਨਦਾਇਕ ਹੁੰਦਾ ਫਸਲਾਂ ਲਈ, ਬਟ ਹਲੇ ਇਸ ਤਰ੍ਹਾਂ ਦੀ ਕੋਈ ਫਸਲਾਂ ਨੂੰ ਕੋਈ ਨੁਕਸਾਨ ਅਸੀਂ ਨਹੀਂ ਆਬਜ਼ਰਵ ਕਰ ਰਹੇ।
ਜੀ। ਤੇ ਰਾਤ ਦੇ ਸਮੇਂ ਮੈਮ ਕੀ ਤਾਪਮਾਨ ਕਿੰਨਾ ਹੋ ਜਾਂਦਾ? ਦਿਨ ਦੇ ਟਾਈਮ ਤਾਂ ਚਲੋ ਰਹਿੰਦਾ ਉੱਪਰ ਹੈ, ਲੇਕਿਨ ਰਾਤ ਨੂੰ ਕਿੰਨਾ ਨੀਚੇ ਜਾ ਰਿਹਾ ਅੱਜ ਕੱਲ੍ਹ?
ਰਾਤ ਦਾ ਜਿਵੇਂ ਅੱਜ ਅਸੀਂ ਜੋ ਮਿਨੀਮਮ ਟੈਂਪਰੇਚਰ ਰਿਕਾਰਡ ਕੀਤਾ ਜੀ, ਅੱਠ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ, ਜਿਹੜਾ ਕਿ ਨਾਰਮਲ ਤੋਂ ਦੋ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈਗਾ।
ਉੱਪਰ ਹੀ। ਬਹੁਤ ਬਹੁਤ ਸ਼ੁਕਰੀਆ ਮੈਮ।
Thank you.
ਸੋ ਦੋਸਤੋ, ਐਸੀ ਮੈਮ ਪਵਨੀਤ ਕੌਰ ਕਿੰਗਰਾ ਜਿਨ੍ਹਾਂ ਨੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਜਿਹੜੇ ਸਾਡੇ ਆਉਣ ਵਾਲੇ ਦਿਨ ਹੈਗੇ ਨੇ ਮੌਸਮ ਦੇ, ਉਹ ਇਸ ਤਰ੍ਹਾਂ ਹੀ ਠੰਡੇ ਰਹਿਣਗੇ। ਹੁਣ ਤੁਹਾਨੂੰ ਸ਼ਿਮਲਾ ਜਾਣ ਦੀ ਲੋੜ ਨਹੀਂ, ਲੁਧਿਆਣੇ ਸ਼ਹਿਰ ਦੇ ਵਿੱਚ ਸ਼ਿਮਲਾ ਵਰਗਾ ਜਿਹੜਾ ਮਜ਼ਾ ਤੁਸੀਂ ਹੁਣ ਪ੍ਰੋਪਰ ਲੈ ਸਕਦੇ ਹੋ, ਕਿਉਂਕਿ ਸਾਫ਼ ਤੌਰ ਤੇ ਮੌਸਮ ਵਿਭਾਗ ਨੇ ਵੀ ਕਿਹਾ। ਤਾਂ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਲਾਸਟ ਈਅਰ ਨਾਲੋਂ ਇਸ ਵਾਰੀ ਵੀ ਜਿਹੜਾ ਵਾ ਥੋੜ੍ਹਾ ਜਿਹਾ ਅਪਡੇਟ ਹੋਇਆ ਕਿ ਅੱਜ ਵੀ ਜਿਹੜਾ ਰੈੱਡ ਅਲਰਟ ਚੱਲ ਰਿਹਾ ਜੀ। ਹਾਂ, ਰੈੱਡ ਅਲਰਟ ਚੱਲ ਰਿਹਾ, ਯਾਨੀ ਕਿ ਤੁਹਾਨੂੰ ਠੰਡ ਪੂਰੀ ਰਹੇਗੀ।
ਔਰ ਸੰਘਣੀ ਧੁੰਦ ਤੁਸੀਂ ਦੇਖ ਸਕਦੇ ਹੈਗੇ ਹੋ। ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਨੇ। ਵੱਡੀ ਗੱਲ ਇਹ ਹੈ ਕਿ ਉਮਰ ਦੇ ਲਿਹਾਜ਼ ਦੇ ਨਾਲ ਭਾਵੇਂ ਬੱਚੇ ਨੇ, ਭਾਵੇਂ ਸਿਆਣੇ ਨੇ, ਬਚਣ ਦੀ ਲੋੜ ਹੈਗੀ ਹੈ, ਕਿਉਂਕਿ ਜਿੰਨਾ ਜ਼ਿਆਦਾ ਬਚਾਂਗੇ ਉਨਾ ਹੀ ਜ਼ਿਆਦਾ ਫਾਇਦਾ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਲਾਈਵ ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਉਹ ਜੁੜੇ ਰਹੋ Ludhiana ਲਾਈਵ ਦੇ ਨਾਲ।